ਹਾਂਜੀ, GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਮਿੱਸੀਆਂ ਰੋਟੀਆਂ। ਰਾਤ ਦੀ ਬਚੀ ਹੋਈ ਚਨਿਆਂ ਦੀ ਦਾਲ, ਜਿਹਨੂੰ ਛੋਲਿਆਂ ਦੀ ਦਾਲ ਵੀ ਕਹਿੰਦੇ ਹਾਂ ਆਪਾਂ, ਉਹਦੀਆਂ ਪਰੌਂਠੀਆਂ ਬਣਾਵਾਂਗੇ। ਤੇ ਬਹੁਤ ਹੀ ਘੱਟ ਸਮਾਨ ਵਿੱਚ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਅੱਜ ਦੀਆਂ ਪਰੌਂਠੀਆਂ ਬਣਾ ਕੇ ਤਿਆਰ ਕਰਾਂਗੇ। ਤੇ ਜਿਹਦੇ ਵਾਸਤੇ ਆਪਾਂ ਲਿਆ ਇੱਥੇ ਸਮਾਨ, ਪਿਆਜ਼ ਲਏ ਨੇ ਤੇ ਨਾਲ ਹੀ ਆਪਾਂ ਲਈ ਹੈ ਫਰੈਸ਼ ਹਰੀ ਮੇਥੀ ਕੱਟੀ ਹੋਈ ਤੇ ਹਰਾ ਧਨੀਆ ਫਰੈਸ਼, ਤੇ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਪਾ ਕੇ ਅੱਜ ਦੀਆਂ ਜਿਹੜੀਆਂ ਪਰੌਂਠੀਆਂ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕੱਟ ਲੈਂਦੇ ਹਾਂ ਜੀ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਥੋੜੇ ਲੰਬੇ ਪੀਸਾਂ ਵਿੱਚ ਕੱਟਾਂਗੇ, ਕਿਉਂਕਿ ਪਿਛਲੀ ਆਪਾਂ ਇੱਕ ਵੀਡੀਓ ਆਪਾਂ ਚੈਨਲ ਤੇ ਪਾਈ ਹੋਈ ਆ, ਉਹ ਆਪਾਂ ਬਣਾਈ ਸੀ ਰਾਤ ਦੀ ਬਚੀ ਹੋਈ ਮਾਵਾਂ ਦੀ ਦਾਲ ਦੀ। ਤੇ ਅੱਜ ਆਪਾਂ ਬਣਾਵਾਂਗੇ ਜੀ ਰਾਤ ਦੀ ਬਚੀ ਹੋਈ ਚਣਿਆਂ ਦੀ ਦਾਲ ਦੇ ਪਰੌਂਠੇ। ਬੱਚੇ ਆਏ ਹੋਏ ਨੇ ਆਪਣੀ ਮਾਸੀ ਕੋਲ ਤੇ ਕਹਿੰਦੇ ਆਪਾਂ ਖਾਣੀਆਂ ਨੇ ਮਿੱਸੀਆਂ ਰੋਟੀਆਂ, ਜਿਹੜੀਆਂ ਤੁਸੀਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਤੇ ਅਸੀਂ ਉਸ ਤਰ੍ਹਾਂ ਦੀਆਂ ਰੋਟੀਆਂ ਖਾਣੀਆਂ ਨੇ। ਤੇ ਮੈਂ ਕਿਹਾ ਚਲੋ ਜੀ ਤੁਹਾਡੇ ਨਾਲ ਇੱਕ ਵਾਰੀ ਹੋਰ ਰਾਤ ਦੀ ਬਚੀ ਹੋਈ ਦਾਲ ਦੇ ਪਰੌਂਠੇ ਸ਼ੇਅਰ ਕਰ ਲੈਂਦੇ ਆ। ਤੇ ਹੁਣ ਕਰਦੇ ਹਾਂ ਜੀ ਸਟਾਰਟ ਪਰੌਂਠਿਆਂ ਨੂੰ ਬਣਾਉਣਾ। ਤੇ ਪਹਿਲਾਂ ਕੱਟ ਲੈਂਦੇ ਹਾਂ ਪਿਆਜ਼, ਤੇ ਲੰਬੇ ਲੰਬੇ ਪੀਸਾਂ ਵਿੱਚ ਪਿਆਜ਼ਾਂ ਨੂੰ ਕੱਟ ਕੇ ਕਰਦੇ ਹਾਂ ਜੀ ਤਿਆਰ, ਤੇ ਫਿਰ ਬਣਾਉਂਦੇ ਹਾਂ ਆਪਾਂ ਪਰੌਂਠੇ। ਹਾਂਜੀ, ਪਿਆਜ਼ਾਂ ਦੀ ਆਪਾਂ ਕਟਿੰਗ ਕਰ ਲਈ ਆ। ਤੇ ਹੁਣ ਜਿਹੜੇ ਪਿਆਜ਼ ਆਪਾਂ ਲੰਬੇ ਕੱਟੇ ਨੇ, ਇਹਨਾਂ ਦੇ ਕਰ ਲਾਂਗੇ ਜੀ ਲੱਛੇ ਤਿਆਰ। ਤੁਸੀਂ ਦੇਖ ਸਕਦੇ ਹੋ ਇਸੇ ਤਰ੍ਹਾਂ ਹੱਥਾਂ ਦੇ ਨਾਲ ਮਸਲ ਕੇ ਇਹਨਾਂ ਦੇ ਕਰ ਲਾਂਗੇ ਲੱਛੇ ਤਿਆਰ। ਲੱਛੇ ਕਰਨ ਨਾਲ ਜਿਹੜੀ ਪਰੌਂਠੀ ਵੇਲਣ ਵਿੱਚ ਆਸਾਨੀ ਹੁੰਦੀ ਹੈ ਤੇ ਥੋੜੇ ਪਿਆਜ਼ ਜਿਹੜੇ ਨਰਮ ਹੋ ਜਾਂਦੇ ਨੇ। ਤੇ ਹੁਣ ਇਹਨਾਂ ਨੂੰ ਰੱਖਾਂਗੇ ਜੀ ਇੱਕ ਸਾਈਡ ਤੇ। ਤੇ ਇੱਧਰ ਮੈਂ ਦੋ ਕੌਲੀਆਂ ਆਟੇ ਦੀਆਂ ਲਈਆਂ, ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਕੇ ਰੱਖ ਲਿਆ ਸੀਗਾ। ਤੇ ਆਟੇ ਨੂੰ ਪਾ ਦਾਂਗੇ ਪਰਾਤ ਵਿੱਚ, ਥੋੜਾ ਜਿਹਾ ਆਟਾ ਰੱਖ ਲਾਂਗੇ। ਤੇ ਨਾਲ ਹੀ ਇੱਥੇ ਪਾ ਦਾਂਗੇ ਕੱਟੇ ਹੋਏ ਪਿਆਜ਼, ਹਰਾ ਧਨੀਆ, ਮੇਥੀ ਤੇ ਨਾਲ ਕੌਲੀ ਦਾ ਚੌਥਾ ਹਿੱਸਾ ਇੱਥੇ ਮੈਂ ਲਿਆ ਵੇਸਣ। ਵੇਸਣ ਪਾਉਣ ਦੇ ਨਾਲ ਜਿਹੜਾ ਪਰੌਂਠੀ ਦਾ ਟੇਸਟ ਆ ਬਹੁਤ ਸੋਹਣਾ ਹੁੰਦਾ ਤੇ ਪਰੌਂਠੀਆਂ ਕਰਾਰੀਆਂ ਬਣ ਕੇ ਤਿਆਰ ਹੁੰਦੀਆਂ। ਤੇ ਨਾਲ ਹੀ ਪਾਵਾਂਗੇ ਜੀ ਅੱਧਾ ਚਮਚ ਅਜਵਾਇਣ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਹਰੀ ਮਿਰਚ ਨਹੀਂ ਅੱਜ ਪਾਈ ਕਿਉਂਕਿ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਆਪਾਂ ਹਰੀ ਮਿਰਚ ਨਹੀਂ ਪਾਈ। ਤੇ ਨਾਲ ਹੀ ਆਪਾਂ ਥੋੜੀ ਜਿਹੀ ਪਾ ਦਾਂਗੇ ਜੀ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਕਲਰ ਵਾਸਤੇ। ਤੇ ਨਾਲ ਹੀ ਪਾ ਦਾਂਗੇ ਸਵਾਦ ਅਨੁਸਾਰ ਲੂਣ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਕਰ ਲਾਂਗੇ ਮਿਕਸ ਚੰਗੀ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਆਪਾਂ ਦਾਲ ਪਾ ਕੇ ਤੇ ਆਟੇ ਨੂੰ ਗੁੰਨਾਂਗੇ। ਤੇ ਹੁਣ ਆਪਾਂ ਪਾ ਦਾਂਗੇ ਜੀ ਦਾਲ। ਮੈਂ ਕੋ ਦਾਲ ਵਾਲੇ ਖਾਣੇ ਪਰੌਂਠੇ।
ਅੱਜ ਮੈਂ ਕਿਹਾ ਸਾਡੀ ਦੀ ਫਰਮਾਇਸ਼ ਤੇ ਬਣਨ ਲੱਗੇ ਦਾਲ ਵਾਲੇ ਪਰੌਂਠੇ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਂਦੇ ਆ। ਤੁਸੀਂ ਦਾਲ ਦੀ ਜਗ੍ਹਾ ਸਬਜ਼ੀ, ਜੇ ਤੁਹਾਡੇ ਕੋਲ ਰਾਤ ਦੀ ਬਚੀ ਪਈ ਹੈ, ਤੁਸੀਂ ਸਬਜ਼ੀ ਵੀ ਪਾ ਸਕਦੇ ਹੋ, ਕੜ੍ਹੀ ਵੀ ਪਾ ਸਕਦੇ ਹੋ। ਕੋਈ ਵੀ ਦਾਲ ਸਬਜ਼ੀ ਪਾ ਕੇ ਪਰੌਂਠੀਆਂ ਬਹੁਤ ਸਵਾਦ ਬਣਾ ਕੇ ਆਪਾਂ ਤਿਆਰ ਕਰ ਸਕਦੇ ਹਾਂ ਤੇ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਖਵਾ ਸਕਦੇ ਹਾਂ। ਤੇ ਆਟੇ ਨੂੰ ਆਪਾਂ ਹੁਣ ਕਰ ਲੈਂਦੇ ਹਾਂ ਜੀ ਤਿਆਰ ਗੁੰਨ ਕੇ। ਆਟੇ ਨੂੰ ਆਪਾਂ ਕਰ ਲਿਆ ਗੁੰਨ ਕੇ ਤਿਆਰ ਤੇ ਹੁਣ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ ਜੀ ਪਰੌਂਠੀਆਂ ਨੂੰ। ਤੇ ਚਲੋ ਜੀ, ਹੁਣ ਕਰਦੇ ਹਾਂ ਜੀ ਪਰੌਂਠਿਆਂ ਨੂੰ ਬਣਾਉਣਾ ਸ਼ੁਰੂ। ਅੱਗ ਆਪਾਂ ਬਾਲ ਲਈ, ਤਵਾ ਚੁੱਲ੍ਹੇ ਤੇ ਰੱਖ ਲਿਆ, ਆਟਾ ਆਪਣਾ ਗੁੰਨ ਕੇ ਤਿਆਰ ਹੋ ਗਿਆ। ਤੇ ਹੁਣ ਥੋੜੇ ਥੋੜੇ ਛੋਟੇ ਛੋਟੇ ਪੇੜੇ ਲਵਾਂਗੇ। ਤੁਸੀਂ ਆਪਣੀ ਇੱਛਾ ਮੁਤਾਬਕ ਪੇੜੇ ਜਿਹੜੇ ਸਾਈਜ਼ ਵਧਾ ਘਟਾ ਸਕਦੇ ਹੋ, ਛੋਟੇ ਵੱਡੇ ਜਿਸ ਤਰ੍ਹਾਂ ਤੁਸੀਂ ਚਾਹੋ ਬਣਾ ਸਕਦੇ ਹੋ ਪਰੌਂਠੇ। ਪੇੜਾ ਕਰਕੇ ਗੋਲ ਇਹਨੂੰ ਲਾ ਕੇ ਸੁੱਕਾ ਆਟਾ ਤੇ ਵੇਲ ਲਾਂਗੇ। ਚੌਰਸ ਪਰੌਂਠਿਆਂ ਦੀ ਤਰ੍ਹਾਂ ਵੀ ਤੁਸੀਂ ਰੋਟੀ ਨੂੰ ਵੇਲ ਸਕਦੇ ਹੋ ਘਿਓ ਲਾ ਕੇ ਵਿੱਚ, ਪਰ ਆਪਾਂ ਬਣਾਵਾਂਗੇ ਬਿਲਕੁਲ ਗੋਲ। ਨਿੱਕ ਸੁੱਕ ਪਾ ਕੇ ਪਰੌਂਠੀਆਂ ਜਿਹੜੀਆਂ ਦਾਲ ਵਾਲੀਆਂ ਬਹੁਤ ਸਵਾਦ ਬਣਦੀਆਂ ਨੇ। ਤਵੇ ਤੇ ਪਾ ਲਾਂਗੇ ਰੋਟੀ ਨੂੰ।
ਤੇ ਮੈਂ ਕਨੇ ਵੀ ਨਹੀਂ ਆਉਣਾ।
ਰੋਟੀ ਨੂੰ ਲਾ ਲਾਂਗੇ ਜੀ ਘਿਓ। ਘਿਓ ਰਿਫਾਈਂਡ, ਦੇਸੀ ਘਿਓ, ਡਾਲਡਾ ਘਿਓ, ਤੁਸੀਂ ਕੁਛ ਵੀ ਲਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਰੋਟੀ ਨੂੰ ਆਪਾਂ ਸੇਕ ਲੈਂਦੇ ਹਾਂ। ਲਓ ਜੀ, ਰੋਟੀ ਆਪਣੀ ਸੇਕ ਗਈ ਆ ਤੇ ਹੁਣ ਇਹਨੂੰ ਕੱਢ ਲੈਂਦੇ ਆ ਪਲੇਟ ਵਿੱਚ।
ਤੇ ਰੋਟੀ ਆਪਣੀ ਸੇਕ ਕੇ ਹੋ ਗਈ ਜੀ ਬਿਲਕੁਲ ਪਰੌਂਠੀ ਤਿਆਰ। ਤੇ ਹੁਣ ਆਪਾਂ ਦਿੰਨੇ ਆ ਜੀ ਕੰਜਕ ਨੂੰ। ਮੈਕੂ, ਖਾ ਕੇ ਦੱਸੀਂ ਚੰਗਾ। ਦਹੀਂ ਲੈਣਾ? ਲੈ, ਖਾ ਕੇ ਦੱਸੋ ਕਿੱਦਾਂ ਦੀ ਬਣੀ। ਠੰਡੀ ਕਰਕੇ, ਗਰਮ ਗਰਮ ਨਾ ਖਾਈਂ।
Yummy, yummy.
ਸਵਾਦ ਆ? ਚਲ ਠੀਕ ਹੈ, ਪਾਸ ਹੋ ਗਈ ਫਿਰ ਰੋਟੀਆਂ। ਖਾ। ਤੇ ਰੋਟੀਆਂ ਸੇਕ ਲੈਂਦੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਨੂੰ।
Yummy, yummy. ਮੰਮਾ, ਮੇਰੇ ਤੋਂ ਖਾਈ ਜਾਂਦੇ ਆ।
ਸ਼ਾਲੂ, ਦਵਾਂ? ਲੈ ਪਲੇਟ ਫੜਾ, ਉਹਦੀ ਫੜਾ ਦੇ ਕੌਲੀ। ਲੈ।
ਤੁਸੀਂ ਕਰੋ ਯੰਮੀ ਯੰਮੀ ਕਰੋ।
Yummy yummy. ਠੀਕ ਬਣੀ ਆ? ਨਮਕ ਠੀਕ ਆ? ਲਓ ਜੀ, ਆਪਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਪਰੌਂਠੀਆਂ ਨੂੰ ਬਣਾ ਕੇ ਕਰ ਲੈਂਦੇ ਹਾਂ ਜੀ ਤਿਆਰ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਇੱਕ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਲਓ ਜੀ, ਅਸੀਂ ਅੱਜ ਦੇ ਪਰੌਂਠੇ ਜਿਹੜੇ ਰਾਤ ਦੀ ਬਚੀ ਹੋਈ ਦਾਲ ਦੇ ਪਰੌਂਠੇ ਬਣਾ ਕੇ ਬਿਲਕੁਲ ਕਰ ਲਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਨੇ। ਤੇ ਵੇਸਣ ਪਾ ਕੇ ਆਪਾਂ ਅੱਜ ਦੇ ਪਰੌਂਠੇ ਰਾਤ ਦੀ ਬਚੀ ਹੋਈ ਦਾਲ ਤੋਂ ਬਣਾ ਕੇ ਤਿਆਰ ਕੀਤੇ ਨੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਰਮ ਪਰੌਂਠੇ ਬਣ ਕੇ ਜਿਹੜੇ ਆਪਣੇ ਤਿਆਰ ਹੋਏ ਨੇ। ਤੇ ਇਹਨੂੰ ਪਰੌਂਠਿਆਂ ਨੂੰ ਆਪਾਂ ਕਰਾਂਗੇ ਜੀ ਦਹੀਂ ਨਾਲ ਸਰਵ। ਤੇ ਬਹੁਤ ਹੀ ਜ਼ਿਆਦਾ ਸਵਾਦ ਤੇ ਟੇਸਟੀ ਪਰੌਂਠੇ ਆਪਣੇ ਅੱਜ ਦੇ ਜਿਹੜੇ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਚਾਹ ਨਾਲ ਖਾਓ, ਚਾਹੇ ਦਹੀਂ ਨਾਲ ਖਾਓ, ਚਾਹੇ ਅੰਬ ਦੇ ਅਚਾਰ ਨਾਲ ਖਾਓ, ਪਰੌਂਠੇ ਬਹੁਤ ਹੀ ਜ਼ਿਆਦਾ ਵਧੀਆ ਸਵਾਦ ਬਣ ਕੇ ਤਿਆਰ ਹੋਏ ਨੇ।